ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਦਿੱਲੀ ਦੇ ਵਿੱਚ 31 ਮਾਰਚ ਨੂੰ ਇੰਡੀਆ ਗੱਠਜੋੜ ਦੀ ਮਹਾ ਰੈਲੀ ਕੀਤੀ ਜਾਣੀ ਹੈ। ਸੋ ਇਸ ਮਹਾ ਰੈਲੀ ਨੂੰ ਕਿਵੇਂ ਦੇਖਿਆ ਜਾਏ? ਕੀ ਮੰਨਿਆ ਜਾਵੇ ਕਿ ਇੰਡੀਆ ਗੱਠਜੋੜ ਦੀ ਇਸ ਮਹਾ ਰੈਲੀ ਤੋਂ ਬਾਅਦ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਜਿਹੜੀ ਹੈ ਪੰਜਾਬ ਜਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਨਵੇਂ ਸਿਰੇ ਤੋਂ ਮਿਲ ਕੇ ਲੜਨ ਬਾਰੇ ਸੋਚ ਸਕਦੀ ਹੈ? ਕੀ ਅਜਿਹੀਆਂ ਸਥਿਤੀਆਂ ਬਣ ਸਕਦੀਆਂ ਨੇ ਜਾਂ ਵੱਖੋ ਵੱਖਰੇ ਸੁਰ ਹੀ ਦੋਵੇਂ ਪਾਰਟੀਆਂ ਦੇ ਸੁਣਨ ਨੂੰ ਮਿਲਣਗੇ? ਇਹਨਾਂ ਸਥਿਤੀਆਂ ਨੂੰ ਵੀ ਜ਼ਰੂਰ ਤੁਸੀਂ ਆਪਣੇ ਲਫ਼ਜ਼ਾਂ ਦੇ ਨਾਲ ਬਿਆਨ ਕਰਿਓ।
ਹਰਜੋਤ ਜੀ, ਬਹੁਤ ਅਹਿਮ ਸਵਾਲ ਤੁਸੀਂ ਪੁੱਛਿਆ ਹੈ। ਇਸ ਸਵਾਲ ਦਾ ਜਿਹੜਾ ਦੂਸਰਾ ਹਿੱਸਾ ਹੈ, ਜਿਹਦੇ ਵਿੱਚ ਤੁਸੀਂ ਪੁੱਛਿਆ ਹੈ ਕਿ ਕੀ ਰੈਲੀ ਤੋਂ ਬਾਅਦ, ਜਿਹੜੀ 31 ਮਾਰਚ ਨੂੰ ਮਹਾ ਰੈਲੀ ਰੱਖੀ ਹੈ, ਇਸ ਮਹਾ ਰੈਲੀ ਤੋਂ ਬਾਅਦ ਕੀ ਕਾਂਗਰਸ ਔਰ ਆਮ ਆਦਮੀ ਪਾਰਟੀ ਨਵੇਂ ਸਿਰੇ ਤੋਂ ਪੰਜਾਬ ਅਤੇ ਹਿਮਾਚਲ ਦੇ ਵਿੱਚ ਸਾਂਝ ਦਾ ਐਲਾਨ ਕਰ ਸਕਦੇ ਨੇ ਜਾਂ ਯਤਨ ਕਰ ਸਕਦੇ ਨੇ, ਇਹ ਸਵਾਲ ਬਹੁਤ ਅਹਿਮ ਹੈ। arvind kejariwal ਦੀ ਗ੍ਰਿਫਤਾਰੀ ਨੇ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਰਿਸ਼ਤਿਆਂ ਦੇ ਵਿੱਚ ਬਿਲਕੁਲ ਨਵੀਨੀਕਰਨ ਕਰ ਦਿੱਤਾ ਹੈ। arvind kejariwal ਨੂੰ ਜਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਜਿਸ ਤਰ੍ਹਾਂ ਨਾਲ ਰਾਹੁਲ ਗਾਂਧੀ, ਲਾਲੂ ਪ੍ਰਸਾਦ ਯਾਦਵ, ਮੁਲਾਇਮ ਯਾਦਵ ਦੇ ਪੁੱਤਰ ਅਖਿਲੇਸ਼ ਯਾਦਵ ਤੇ ਹੋਰ ਬਹੁਤ ਸਾਰੇ ਇੰਡੀਆ ਗਠਬੰਧਨ ਦੇ ਜਿਹੜੇ ਇਹਨਾਂ ਦੇ ਮੈਂਬਰ ਨੇ, ਉਹਨਾਂ ਸਾਰਿਆਂ ਨੇ ਹੀ ਸੋਸ਼ਲ ਮੀਡੀਆ ਪੇਜਾਂ ਦੇ ਉੱਤੇ ਜੰਮ ਕੇ ਨਿੰਦਾ ਕੀਤੀ ਹੈ ਇਸ ਕਾਰਵਾਈ ਦੀ, ਜਿਹੜੀ ਕਿ ਚੋਣਾਂ ਦੇ ਦਿਨਾਂ ਦੇ ਵਿੱਚ ਹੋਈ ਹੈ। ਔਰ ਭਾਰਤ ਦੇ ਚੋਣ ਕਮਿਸ਼ਨ ਨੂੰ ਵੀ ਇੱਕ ਪ੍ਰਤੀਨਿਧੀ ਮੰਡਲ ਮਿਲ ਕੇ ਆਇਆ, ਜਿਹਦੇ ਵਿੱਚ ਸੀਤਾਰਾਮ ਯੇਚੁਰੀ ਸੀ, ਜਿਹਦੇ ਵਿੱਚ ਸਿੰਘਵੀ ਸਾਹਿਬ ਸੀ, ਅਸ਼ੋਕ ਮਨੂ ਸਿੰਘਵੀ, ਅਭਿਸ਼ੇਕ ਮਨੂ ਸਿੰਘਵੀ, ਜਿਹੜੇ ਕਿ ਬਹੁਤ ਵੱਡੇ ਵਕੀਲ ਨੇ, ਜਿਹੜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਰਾਜ ਸਭਾ ਦੀ ਮੈਂਬਰੀ ਨਹੀਂ ਹਾਸਲ ਕਰ ਸਕੇ ਸੀ, ਹਾਰ ਗਏ ਸੀ। ਡਾਕਟਰ ਸੰਦੀਪ ਪਾਠਕ ਸੀ, ਜਿਹੜੇ ਸੰਗਠਨ ਦੇ ਸਕੱਤਰ ਨੇ ਆਮ ਆਦਮੀ ਪਾਰਟੀ ਦੇ, ਔਰ ਕਾਂਗਰਸ ਦੇ ਕਈ ਹੋਰ ਲੀਡਰ ਵੀ ਉਸ ਗੱਠਜੋੜ ਦੇ ਵਿੱਚ ਸ਼ਾਮਲ ਸੀ। ਜੈਰਾਮ ਰਮੇਸ਼ ਕਾਂਗਰਸ ਪਾਰਟੀ ਤੋਂ ਸੀ, ਕੇ ਸੀ ਵੇਨੁਗੋਪਾਲ ਸੀ। ਇਹ ਸਾਰੇ ਲੋਕ ਭਾਰਤ ਦੇ ਚੋਣ ਕਮਿਸ਼ਨ ਨੂੰ ਮਿਲ ਕੇ ਆਏ ਔਰ ਇਹਨਾਂ ਨੇ ਇਹ ਕਿਹਾ ਕਿ ਚੋਣਾਂ ਦੇ ਦਿਨਾਂ ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ, ਇਨਕਮ ਟੈਕਸ ਦਾ ਮਹਿਕਮਾ ਔਰ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਭਾਵ ਸੀਬੀਆਈ, ਇਹ ਸਾਰੇ ਮਹਿਕਮਿਆਂ ਨੂੰ ਭਾਰਤ ਦਾ ਚੋਣ ਕਮਿਸ਼ਨਰ ਆਪਣੇ ਹੱਥ ਦੇ ਵਿੱਚ ਲਵੇ ਤਾਂ ਕਿ ਸਰਕਾਰ ਦੀ ਸ਼ਹਿ ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨਾ ਹੋਣ ਜਿਸ ਤਰ੍ਹਾਂ ਨਾਲ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਪੰਜਾਬ ਦੇ ਵਿੱਚ ਵੀ ਜਿੰਨਾ ਪੁਲਿਸ ਤੰਤਰ ਹੈ, ਡੀਸੀ ਨੇ, ਐਸਐਸਪੀ ਨੇ, ਕਮਿਸ਼ਨਰ ਨੇ, ਉਹ ਸਾਰੇ ਭਾਰਤ ਦੇ ਚੋਣ ਕਮਿਸ਼ਨ ਦੇ ਅਧਿਕਾਰ ਖੇਤਰ ਦੇ ਵਿੱਚ ਨੇ। ਔਰ ਜਦੋਂ ਹੀ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਵੀ ਅਫਸਰ ਨਿਰਪੱਖਤਾ ਦੇ ਨਾਲ ਕੰਮ ਨਹੀਂ ਕਰ ਰਿਹਾ ਜਾਂ ਕਿਸੇ ਪਾਰਟੀ ਜਾਂ ਕਿਸੇ ਉਮੀਦਵਾਰ ਵਿਸ਼ੇਸ਼ ਵੱਲ ਉਹਦਾ ਝੁਕਾਅ ਹੈ ਜਾਂ ਨੇੜਤਾ ਹੈ, ਤੇ ਭਾਰਤ ਦਾ ਚੋਣ ਕਮਿਸ਼ਨਰ ਉਸ ਨੂੰ ਬਦਲ ਦਿੰਦਾ ਫੌਰਨ ਤੌਰ ਤੇ ਹਦਾਇਤਾਂ ਦੇ ਕੇ। ਇਸੇ ਤਰ੍ਹਾਂ arvind kejariwal ਦੀ ਗ੍ਰਿਫਤਾਰੀ ਨੇ ਇੱਕ ਵੱਡਾ ਮੁੱਦਾ ਪੂਰੇ ਮੁਲਕ ਦੇ ਵਿੱਚ ਖੜਾ ਕਰ ਦਿੱਤਾ ਹੈ। ਹਜੇ ਤੱਕ ਜਿਹੜੀ ਇਹ ਚੋਣ ਹੈ, ਉਹ ਇਸ ਤਰ੍ਹਾਂ ਲੱਗ ਰਹੀ ਸੀ ਕਿ ਪ੍ਰਧਾਨ ਮੰਤਰੀ narinder modi ਦੇ ਅੱਗੇ ਜਿਹੜੇ ਵਿਰੋਧੀ ਦਲ ਨੇ ਉਹ ਇਕੱਠੇ ਨਹੀਂ ਹੈ, ਉਹ ਟਿਕਟਾਂ ਲਈ ਲੜ ਰਹੇ ਨੇ। ਪਰ arvind kejariwal ਦੀ ਗ੍ਰਿਫਤਾਰੀ ਤੋਂ ਬਾਅਦ ਵਿਰੋਧੀ ਧਿਰਾਂ ਕਿਤੇ ਨਾ ਕਿਤੇ ਇਕੱਠੀਆਂ ਹੋਣ ਦੇ ਵਿੱਚ ਕਾਮਯਾਬ ਹੋਈਆਂ ਨੇ। ਔਰ 31 ਮਾਰਚ ਨੂੰ ਜਿਹੜੀ ਮਹਾਰੈਲੀ ਰੱਖੀ ਹੈ, ਉਹਦਾ ਅਸਰ ਕੀ ਰਹਿਣਾ ਹੈ, 31 ਮਾਰਚ ਨੂੰ ਇਹ ਸਪਸ਼ਟ ਹੋ ਜਾਊਗਾ। ਰਾਮਲੀਲਾ ਮੈਦਾਨ ਦੇ ਵਿੱਚ ਇਹ ਰੈਲੀ ਰੱਖੀ ਗਈ ਹੈ। ਅੰਨਾ ਹਜ਼ਾਰੇ ਦਾ ਅੰਦੋਲਨ ਵੀ ਇਸ ਰਾਮਲੀਲਾ ਮੈਦਾਨ ਦੇ ਵਿੱਚ ਹੋਇਆ ਸੀ ਔਰ ਜਦੋਂ ਇੰਦਰਾ ਗਾਂਧੀ ਦੀ ਸੱਤਾ ਬਦਲੀ ਗਈ ਸੀ, ਜੇਪੀ ਅੰਦੋਲਨ, ਉਹ ਵੀ ਇਤਿਹਾਸਕ ਰਾਮਲੀਲਾ ਮੈਦਾਨ ਦੇ ਵਿੱਚ ਕਈ ਵਾਰੀ ਇਕੱਠਾ ਹੋਇਆ ਸੀ। ਇਹਦਾ ਮਤਲਬ ਹੈ ਰਾਮਲੀਲਾ ਮੈਦਾਨ ਦੇ ਵਿੱਚ ਅਗਰ ਸਾਰੇ ਧੜੇ ਮਿਲ ਕੇ, ਸਾਰੀਆਂ ਪਾਰਟੀਆਂ, ਕਾਂਗਰਸ, ਆਮ ਆਦਮੀ ਪਾਰਟੀ, ਸਮਾਜਵਾਦੀ ਪਾਰਟੀ, ਇਹ ਸਾਰੀਆਂ ਪਾਰਟੀਆਂ ਅਗਰ ਵੱਡਾ ਸ਼ਕਤੀ ਪ੍ਰਦਰਸ਼ਨ ਕਰਦੀਆਂ ਨੇ, ਉਮੀਦ ਇਹ ਹੈ ਕੇਸੀ ਵੇਣੂਗੋਪਾਲ, ਰਾਹੁਲ ਗਾਂਧੀ, ਡਾਕਟਰ ਸੰਦੀਪ ਪਾਠਕ, bhagwant man, ਆਮ ਆਦਮੀ ਪਾਰਟੀ ਦੇ ਲੀਡਰ ਸ਼ਰਦ ਪਵਾਰ, ਲਾਲੂ ਪ੍ਰਸਾਦ ਯਾਦਵ, ਉਹਨਾਂ ਦਾ ਪੁੱਤਰ ਤੇਜਸਵੀ ਯਾਦਵ, ਸ਼ਿਵ ਸੈਨਾ ਤੋਂ ਉद्धਵ ਠਾਕਰੇ, ਇਹ ਸਾਰੇ ਲੀਡਰ ਨੇ ਜਿਹੜੇ ਵੱਡੇ ਵੱਡੇ ਲੀਡਰ ਨੇ, ਸੀਤਾਰਾਮ ਯੈਚੁਰੀ ਹੋ ਗਏ ਜਾਂ ਕਨ੍ਹਈਆ ਕੁਮਾਰ ਹੋ ਗਿਆ ਬਿਹਾਰ ਤੋਂ, ਇਹ ਸਾਰੇ ਲੀਡਰ ਨੇ ਜਿਹੜੇ ਇਹ ਇਸ ਮਹਾ ਰੈਲੀ ਦੇ ਵਿੱਚ ਪਹੁੰਚ ਸਕਦੇ ਨੇ। ਇਸ ਤਰੀਕੇ ਦੀ ਯੋਜਨਾ ਤੇ ਕੰਮ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ। ਹਾਲਾਂਕਿ ਦਿੱਲੀ ਦੇ ਵਿੱਚ ਬੀਜੇਪੀ ਵੱਲੋਂ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਲਗਾਤਾਰ ਇਹ ਪ੍ਰਚਾਰਿਆ ਜਾਵੇ ਕਿ ਭਾਰਤੀ ਜਨਤਾ ਪਾਰਟੀ ਚੰਗਾ ਸ਼ਾਸਨ ਦੇਣ ਵਾਲੀ ਪਾਰਟੀ ਹੈ ਔਰ arvind kejariwal ਦੀ ਸਰਕਾਰ ਕਰਪਟ ਹੈ ਔਰ arvind kejariwal ਅਸਤੀਫਾ ਦੇਣ। ਉਹ ਇਹ ਵੱਖਰਾ ਸਵਾਲ ਹੈ, ਇਹਦੇ ਤੇ ਮੈਂ ਆਉਂਗਾ। ਹੁਣ 31 ਮਾਰਚ ਦੀ ਇਸ ਰੈਲੀ ਨੂੰ ਅਗਰ ਬਹੁਤ ਕਾਮਯਾਬ ਕਰ ਗਿਆ ਇੰਡੀਆ ਗੱਠਜੋੜ, ਤੇ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਘੱਟੋ ਘੱਟ ਉੱਤਰ ਭਾਰਤ ਦੇ ਵਿੱਚ ਇੱਕ ਵੱਡਾ ਧੜਾ ਬਣ ਕੇ ਇਹ ਗੱਠਜੋੜ ਉੱਭਰ ਸਕਦਾ ਹੈ। ਔਰ ਇਹ ਵੀ ਹੋ ਸਕਦਾ ਕਿ ਆਉਂਦੇ ਦਿਨਾਂ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਇੰਡੀਆ ਗੱਠਜੋੜ ਵੱਖ-ਵੱਖ ਸੂਬਿਆਂ ਦੇ ਵਿੱਚ ਤਕੜਾ ਮੁਕਾਬਲਾ ਕਰੇ, ਇਹ ਵਕਤ ਦੱਸੇਗਾ। ਪਰ ਇਸ ਰੈਲੀ ਦੇ ਨਾਲ ਔਰ arvind kejariwal ਦੀ ਗ੍ਰਿਫਤਾਰੀ ਦੇ ਨਾਲ ਉੱਤਰ ਭਾਰਤ ਦੀ ਸਿਆਸਤ ਦੇ ਵਿੱਚ ਵੱਡਾ ਮੋੜਾ ਆ ਸਕਦਾ ਹੈ। ਹਰਿਆਣੇ ਔਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਨੇ ਟਿਕਟਾਂ ਵੰਡ ਲਈਆਂ, ਮਿਲ ਕੇ ਦੋਵੇਂ ਪਾਰਟੀਆਂ ਚੋਣ ਲੜ ਰਹੀਆਂ ਨੇ। arvind kejariwal ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੀ ਤਸਵੀਰ ਵੇਖੀ ਕੱਲ, ਦਿੱਲੀ ਦੇ ਪ੍ਰਧਾਨ ਅਰਵਿੰਦਰ ਲਵਲੀ ਨਾਲ ਮੌਜੂਦ ਸੀ ਗੋਪਾਲ ਰਾਏ ਦੇ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਕਨਵੀਨਰ ਨੇ।
ਔਰ ਉਹ ਲੀਡਰ ਕਾਂਗਰਸ ਦੇ ਜਿਹੜੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਕਿਸੇ ਕੀਮਤ ਤੇ ਤੁਰਨ ਨੂੰ ਤਿਆਰ ਨਹੀਂ ਸੀ, ਹੁਣ ਉਹ ਨਾਲ ਚੱਲ ਰਹੇ ਨੇ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਇਹ ਵਕਤ ਦੀ ਜ਼ਰੂਰਤ ਹੈ, ਬਾਕੀ ਮਤਭੇਦ ਬਾਅਦ ਦੇ ਵਿੱਚ ਸੁਲਝ ਜਾਣਗੇ, ਸਭ ਤੋਂ ਪਹਿਲਾਂ ਬੀਜੇਪੀ ਨਾਲ ਲੜਾਈ ਲੜਨੀ ਹੈ। ਹੁਣ ਦਿੱਲੀ ਦੇ ਵਿੱਚ ਹਾਲਾਤ ਇਹ ਨੇ ਕਿ ਆਪ ਤੇ ਕਾਂਗਰਸ ਗੱਠਜੋੜ ਚ ਆ ਗਏ, ਹਰਿਆਣੇ 'ਚ ਇਕੱਠੇ ਨੇ ਔਰ ਮੈਨੂੰ ਲੱਗਦਾ arvind kejariwal ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਔਰ ਕਾਂਗਰਸ ਪਾਰਟੀ ਨਵੇਂ ਸਿਰੇ ਤੋਂ ਵਿਚਾਰ ਕਰਨ, ਇਕੱਠੇ ਲੜਨ ਬਾਰੇ ਵਿਚਾਰ ਕਰ ਸਕਦੇ ਨੇ ਹਿਮਾਚਲ 'ਚ ਵੀ। ਔਰ 35 ਸੀਟਾਂ ਨੇ, ਦਿੱਲੀ ਦੀਆਂ 7, ਹਰਿਆਣੇ ਦੀਆਂ 10, ਪੰਜਾਬ ਦੀਆਂ 13, 30 ਸੀਟਾਂ ਹੋ ਗਈਆਂ, 4 ਸੀਟਾਂ ਹਿਮਾਚਲ ਦੀਆਂ, ਇੱਕ ਚੰਡੀਗੜ੍ਹ ਦੀ। 34-35 ਸੀਟਾਂ ਤੇ ਇਹ ਗੱਠਜੋੜ ਆਉਂਦੇ ਦਿਨਾਂ ਦੇ ਵਿੱਚ ਅੱਗੇ ਵੱਧ ਸਕਦਾ ਹੈ। ਗੁਪਤ ਚਰਚਾਵਾਂ ਨੇ, ਸੂਤਰਾਂ ਦੀਆਂ ਚਰਚਾਵਾਂ ਨੇ ਕਿ ਗੁਪਤ ਤੌਰ ਤੇ ਇਹਦੀ ਰਣਨੀਤੀ ਬਣ ਰਹੀ ਹੈ। ਇੱਕ ਗੁਪਤ ਮਿਸ਼ਨ ਦੇ ਤੌਰ ਤੇ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ, ਹਾਈ ਕਮਾਂਡ ਔਰ ਕਾਂਗਰਸ ਦੀ ਹਾਈ ਕਮਾਂਡ ਇਸ ਗੱਲ ਤੇ ਵਿਚਾਰ ਕਰ ਰਹੀ ਹੈ। ਇਹੋ ਕਾਰਨ ਹੈ ਕਾਂਗਰਸ ਨੇ ਵੀ ਹਜੇ ਤੱਕ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ ਔਰ ਆਮ ਆਦਮੀ ਪਾਰਟੀ ਨੇ ਜਿਹੜੇ 5 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨਾ ਸੀ, ਹੋ ਸਕਦਾ ਹੈ ਕਿ ਉਹ ਵੀ ਆਮ ਆਦਮੀ ਪਾਰਟੀ ਇਹਨਾਂ ਦਿਨਾਂ ਦੇ ਵਿੱਚ ਆਪਣੇ ਉਮੀਦਵਾਰ ਨਾ ਐਲਾਨੇ। ਉਹਦੇ ਪਿੱਛੇ ਦੋ ਮੁੱਖ ਕਾਰਨ ਨੇ, ਇੱਕ ਤਾਂ ਸੰਭਾਵਨਾ ਨਵੇਂ ਸਿਰੇ ਤੋਂ ਇਕੱਠੇ ਹੋਣ ਦੀ ਔਰ ਇੱਕ arvind kejariwal ਦੀ ਗ੍ਰਿਫਤਾਰੀ। ਇਹ ਵੀ ਹੋ ਸਕਦਾ ਅਗਰ ਕਾਂਗਰਸ ਔਰ ਆਪ ਨਵੇਂ ਸਿਰੇ ਤੋਂ ਤਾਲਮੇਲ ਲਈ ਸਹਿਮਤ ਹੁੰਦੇ ਨੇ ਤੇ ਉਹ ਸਾਰੇ ਉਮੀਦਵਾਰਾਂ ਨੂੰ ਨਵੇਂ ਸਿਰੇ ਤੋਂ ਵਿਚਾਰਨ, ਫਿਰ ਜਿਹੜੇ 5 ਮੰਤਰੀ ਵੀ ਆਪ ਦੇ ਮੈਦਾਨ 'ਚ ਨੇ ਉਹਨਾਂ ਦੀਆਂ ਸੀਟਾਂ ਤਬਦੀਲੀ ਬਾਰੇ ਵੀ ਸੋਚ ਸਕਦੀਆਂ ਨੇ ਪਾਰਟੀਆਂ। ਰਾਜਨੀਤੀ ਹੈ, ਪੋਲਿਟਿਕਸ ਹੈ, ਚੋਣਾਂ ਦੀ ਰਾਜਨੀਤੀ ਹੈ। ਚੋਣਾਂ ਦੀ ਰਾਜਨੀਤੀ 'ਚ ਕਿਸੇ ਵੀ ਵੇਲੇ ਗੱਠਜੋੜ ਬਣ ਸਕਦੇ ਨੇ, ਟੁੱਟ ਸਕਦੇ ਨੇ। ਸੋ ਇਸ ਕਰਕੇ ਜਿਹੜਾ ਇਹ ਦਿੱਲੀ ਦੀ ਮਹਾਰੈਲੀ ਹੈ, ਸਾਰਾ ਧਿਆਨ ਇਹਦੇ ਤੇ ਕੇਂਦਰਿਤ ਹੈ। ਕੱਲ੍ਹ bhagwant man ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਵੀ ਇੱਕ ਵੱਡੀ ਬੈਠਕ ਕੀਤੀ ਗਈ। ਤਸਵੀਰਾਂ ਇਸ ਵਕਤ ਸਕਰੀਨ ਤੇ ਵੀ ਨੇ, ਜਿਹਦੇ 'ਚ ਭਗਵੰਤ ਮਾਨ ਸੀ ਔਰ ਬਹੁਤ ਸਾਰੇ ਪਾਰਟੀ ਦੇ ਅਹੁਦੇਦਾਰ ਸੀ, ਐਮਐਲਏ ਸੀ, ਮੰਤਰੀ ਸੀ ਔਰ 31 ਮਾਰਚ ਦੀ ਰੈਲੀ ਨੂੰ ਕਾਮਯਾਬ ਕਰਨ ਦੇ ਲਈ ਇੱਥੇ ਪ੍ਰੋਗਰਾਮ ਉਲੀਕਿਆ ਗਿਆ। ਜਿੰਨਾ ਵੱਡਾ ਸ਼ਕਤੀ ਪ੍ਰਦਰਸ਼ਨ ਆਮ ਆਦਮੀ ਪਾਰਟੀ ਔਰ ਕਾਂਗਰਸ 31 ਨੂੰ ਕਰ ਜਾਣਗੇ, ਓਨਾ ਵੱਡਾ ਮਨੋਵਿਗਿਆਨਿਕ ਦਬਾਅ ਹੈ ਜਿਹੜਾ ਉਹ ਬੀਜੇਪੀ ਤੇ ਪਾਉਣ 'ਚ ਕਾਮਯਾਬ ਹੋਣਗੇ ਔਰ ਲੋਕਾਂ ਦੇ ਵਿੱਚ ਚੰਗਾ ਪ੍ਰਭਾਵ ਜਾਊਗਾ। ਉਧਰ ਬੀਜੇਪੀ ਦੀ ਪੂਰੀ ਕੋਸ਼ਿਸ਼ ਇਹ ਹੈ ਕਿ arvind kejariwal ਨੂੰ ਲੋਕਾਂ ਦੇ ਵਿੱਚ ਇਸ ਤਰ੍ਹਾਂ ਨਾਲ ਪ੍ਰਚਾਰਿਆ ਜਾਵੇ ਕਿ ਉਹ ਘੁਟਾਲੇਬਾਜ਼ ਹੈ, ਕਰਪਟ ਹੈ। ਬੀਜੇਪੀ ਦੇ ਜਿਹੜੇ ਸੋਸ਼ਲ ਮੀਡੀਆ ਪੇਜ ਨੇ ਉਹਨਾਂ ਦੇ ਉੱਪਰ ਦੱਬ ਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਕਰਪਸ਼ਨ ਦੇ ਵਿੱਚ ਲਿਬੜੇ ਹੋਣ ਦੇ ਇਲਜ਼ਾਮ ਲਾਏ ਜਾ ਰਹੇ ਨੇ। ਸੋ ਕਈ ਤਰ੍ਹਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਬੀਜੇਪੀ ਵੱਲੋਂ ਵੀ ਅਭਿਆਨ ਚਲਾਏ ਜਾ ਰਹੇ ਨੇ ਔਰ ਲਗਾਤਾਰ ਦਿੱਲੀ ਦੇ ਵਿੱਚ ਬੀਜੇਪੀ ਦੇ ਲੀਡਰ ਵੀ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਲਗਾਤਾਰ ਬਿਆਨ ਆ ਰਹੇ ਨੇ arvind kejariwal ਦੇ ਖਿਲਾਫ, ਚਾਹੇ ਉੱਥੋਂ ਦੇ ਉਹਨਾਂ ਦੇ ਜਿਹੜੇ ਆਗੂ ਵੀ ਨੇ ਔਰ ਕਲਾਕਾਰ ਵੀ ਨੇ ਮਨੋਜ ਤਿਵਾਰੀ, ਭਾਵੇਂ ਉਹਨਾਂ ਦੀ ਗੱਲ ਹੋਵੇ ਜਾਂ ਬੀਜੇਪੀ ਦੇ ਕਿਸੇ ਵੀ ਵੱਡੇ ਲੀਡਰ ਦੀ, ਅਨੁਰਾਗ ਠਾਕੁਰ ਵੀ ਕੱਲ ਖੁੱਲ੍ਹ ਕੇ ਉਹਨਾਂ ਨੇ ਸਵਾਲ ਚੱਕੇ arvind kejariwal ਤੇ ਔਰ ਉਹਨਾਂ ਨੇ ਆਪ ਦੀ ਸਰਕਾਰ ਨੂੰ ਕਰਪਟ ਸਰਕਾਰ ਕਿਹਾ। ਸੋ ਹੁਣ ਜਿਹੜਾ ਮੁੱਖ ਮੁੱਦਾ ਉੱਤਰ ਭਾਰਤ ਦੇ ਵਿੱਚ ਜਾਂ ਦਿੱਲੀ ਯੂਪੀ ਵੱਲ ਜਿਹੜਾ ਸ਼ਿਫਟ ਹੋ ਰਿਹਾ ਹੈ, ਮੈਨੂੰ ਲੱਗਦਾ arvind kejariwal ਦੀ ਗ੍ਰਿਫਤਾਰੀ ਹੈ ਔਰ ਇਹ ਵੀ ਹੋ ਸਕਦਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਵਿਰੋਧੀ ਧਿਰਾਂ arvind kejariwal ਦੀ ਗ੍ਰਿਫਤਾਰੀ ਨੂੰ ਆਧਾਰ ਬਣਾ ਕੇ ਜਿਹੜਾ ਇਲੈਕਟੋਰਲ ਬੌਂਡ ਦਾ ਮਾਮਲਾ ਹੈ, ਜਿਹੜਾ ਚੋਣ ਚੰਦੇ ਦਾ ਮਾਮਲਾ ਹੈ, ਚੁਣਾਵੀ ਚੰਦਾ ਵੀ ਜਿਹਨੂੰ ਕਹਿ ਦਿੰਦੇ ਨੇ, ਉਹਨੂੰ ਇੱਕ ਕੌਮੀ ਮੁੱਦਾ ਬਣਾਵੇ, ਕਿਉਂਕਿ ਕਾਂਗਰਸ ਦੇ ਲੀਡਰ ਨੇ ਜਿਹੜੇ ਉਹ ਵੀ ਔਰ ਆਮ ਆਦਮੀ ਪਾਰਟੀ ਦੇ ਲੀਡਰ ਵੀ ਨੇ ਜਿਹੜੇ ਉਹ ਵੀ ਭਾਰਤ ਦੀ ਸੁਪਰੀਮ ਕੋਰਟ ਤੋਂ ਵੀ ਸਿੱਟ ਮੰਗ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਚੁਣਾਵੀ ਬੌਂਡ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ, ਕਿਤੇ ਨਾ ਕਿਤੇ ਇਹ ਰਿਸ਼ਵਤ ਹੈ ਔਰ ਇਹਦੇ ਉੱਪਰ special investigation team Supreme Court ਬਣਾਵੇ। ਔਰ ਇੱਥੋਂ ਤੱਕ ਕਿਹਾ ਜੈਰਾਮ ਰਮੇਸ਼ ਨੇ, ਜਿਹੜੇ ਕਾਂਗਰਸ ਦੇ ਆਗੂ ਨੇ, ਉਹ ਕਹਿੰਦੇ ਅਗਰ ਇੰਡੀਆ ਗੱਠਜੋੜ ਦੀ ਸਰਕਾਰ ਆਉਂਦੀ ਹੈ ਤੇ ਅਸੀਂ ਸਰਕਾਰ ਬਣਦੇ ਹੀ ਇਸ ਪੂਰੇ ਮਾਮਲੇ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਕੇ ਜਾਂਚ ਕਰਾਵਾਂਗੇ ਕਿ ਕਿਵੇਂ ਭਾਰਤੀ ਜਨਤਾ ਪਾਰਟੀ ਨੂੰ ਸਭ ਤੋਂ ਵੱਧ ਚੰਦਾ ਆਇਆ। ਔਰ ਇਹ ਵੀ ਇਲਜ਼ਾਮ ਲਾ ਰਹੇ ਨੇ ਇੰਡੀਆ ਗੱਠਜੋੜ ਵਾਲੇ ਔਰ ਕਾਂਗਰਸ ਵਾਲੇ ਕਿ ਬੀਜੇਪੀ ਨੇ ਬਹੁਤ ਸਾਰੀਆਂ ਕੰਪਨੀਆਂ ਤੋਂ ਜਿਨ੍ਹਾਂ ਤੋਂ ਚੰਦਾ ਹਾਸਲ ਕੀਤਾ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਫਾਇਦੇ ਦਿੱਤੇ ਨੇ ਔਰ ਉਹਨਾਂ ਤੇ ਦਬਾਅ ਬਣਾਇਆ। ਇੱਥੋਂ ਤੱਕ ਕਿਹਾ ਜੈਰਾਮ ਰਮੇਸ਼ ਨੇ ਕਿ ਕਈ ਲੋਕਾਂ ਤੇ ਛਾਪੇ ਮਾਰੇ ਗਏ, ਬਾਅਦ ਚ ਚੰਦਾ ਲਿਆ ਗਿਆ, ਕਈ ਲੋਕਾਂ ਤੇ ਦਬਾਅ ਬਣਾਇਆ ਗਿਆ, ਚੰਦਾ ਲਿਆ ਗਿਆ, ਕਈ ਲੋਕਾਂ ਨੂੰ ਈਡੀ, ਇਨਕਮ ਟੈਕਸ ਔਰ ਏਜੰਸੀਆਂ ਵਰਤ ਕੇ ਡਰਾਇਆ ਗਿਆ ਤੇ ਚੰਦਾ ਲਿਆ ਗਿਆ। ਸੋ ਇਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਨੇ ਉਹ ਬੀਜੇਪੀ ਤੇ ਲਾ ਰਿਹਾ ਇੰਡੀਆ ਗੱਠਜੋੜ, ਔਰ ਇੰਡੀਆ ਗੱਠਜੋੜ ਦੇ ਉੱਪਰ ਇਹ ਇਲਜ਼ਾਮ ਲੱਗ ਰਹੇ ਨੇ ਕਿ ਇਹ ਸਾਰੇ ਕਿਤੇ ਨਾ ਕਿਤੇ ਖੁਦ ਕਰਪਸ਼ਨ ਦੇ ਵਿੱਚ ਸ਼ਾਮਲ ਨੇ, ਕਰਪਸ਼ਨ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਤੇ ਝੂਠੇ ਇਲਜ਼ਾਮ ਲਾ ਰਹੇ ਨੇ। ਇਸ ਤਰ੍ਹਾਂ ਦੀ ਜਿਹੜੀ ਸਿਆਸਤ ਹੈ, ਇਹ ਜਿਹੜਾ ਨੈਰੇਟਿਵ ਹੈ, ਜਿਹਨੂੰ ਅਸੀਂ ਪੰਜਾਬੀ 'ਚ ਧਾਰਨਾ ਕਹਿੰਦੇ ਹਾਂ, ਇਹ ਧਾਰਨਾ ਬਣਾਉਣ ਦਾ ਇਸ ਵਕਤ ਯਤਨ ਹੋ ਰਿਹਾ ਹੈ। ਦਿੱਲੀ ਦੀ ਇਸ ਰੈਲੀ ਤੋਂ ਬਾਅਦ ਧਾਰਨਾ ਬਣ ਕੇ ਕੀ ਨਿਕਲਦੀ ਹੈ? ਕੀ ਲੋਕ arvind kejariwal ਨੂੰ ਨਿਰਦੋਸ਼ ਮੰਨਣਗੇ, ਕੀ ਲੋਕ arvind kejariwal ਨੂੰ ਮੁਲਜ਼ਮ ਮੰਨਣਗੇ? ਇਹਦੇ ਉੱਪਰ ਨਿਰਭਰ ਕਰਦਾ ਹੈ 31 ਮਾਰਚ ਤੋਂ ਬਾਅਦ ਕੀ ਰਿਜ਼ਲਟ ਆਉਂਦਾ ਹੈ ਔਰ ਜੋ ਨਤੀਜਾ 31 ਮਾਰਚ ਦੀ ਮਹਾਰੈਲੀ ਦਾ ਆਉਣਾ ਹੈ, ਉਹਦਾ ਬਹੁਤ ਵੱਡਾ ਅਸਰ ਇਸ ਖਿੱਤੇ ਦੀ ਜਿਹੜੀ VOTING ਹੈ ਉਹਦੇ ਉੱਪਰ ਪੈਣਾ ਹੈ।
ਡੱਲਾ ਜੀ, ਦਿੱਲੀ ਦੇ ਵਿੱਚ ਸ਼ਰਾਬ ਨੀਤੀ ਦੇ ਨਾਲ ਗ੍ਰਿਫਤਾਰੀਆਂ ਤੇ ਪੰਜਾਬ ਦੇ ਵਿੱਚ ਨਕਲੀ ਸ਼ਰਾਬ ਦੇ ਨਾਲ ਮੌਤਾਂ, ਇਹ ਦੋਵੇਂ ਹੀ ਮੁੱਦੇ ਬਹੁਤ ਹੀ ਜ਼ਿਆਦਾ ਭਖੇ ਹੋਏ ਨੇ, ਪਰ ਪੰਜਾਬ ਦੇ ਵਿੱਚ ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਇਹਨਾਂ ਦੋਵੇਂ ਹੀ ਮੁੱਦਿਆਂ ਨੂੰ ਆਮ ਆਦਮੀ ਪਾਰਟੀ ਦੇ ਖਿਲਾਫ ਚੋਣਾਂ ਵਿੱਚ ਹਥਿਆਰ ਬਣਾ ਕੇ ਵਰਤ ਰਹੀਆਂ ਨੇ। ਸੋ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਇਹਨਾਂ ਦੋਵੇਂ ਹੀ ਮਾਮਲੇ ਤੇ ਅਗਰ ਆਪਾਂ ਸਥਿਤੀ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ ਦੋਵੇਂ ਸੂਬਿਆਂ ਦੇ ਵਿੱਚ ਇਹ ਮੁੱਦੇ ਕਾਫੀ ਹਾਵੀ ਨੇ। ਜਿਵੇਂ ਦਿੱਲੀ 'ਚ ਬੀਜੇਪੀ ਆਮ ਆਦਮੀ ਪਾਰਟੀ ਦੇ ਖਿਲਾਫ ਲਗਾਤਾਰ ਹਮਲਾਵਰ ਹੈ। ਇਸੇ ਤਰ੍ਹਾਂ ਪੰਜਾਬ 'ਚ ਵਿਰੋਧੀ ਧਿਰਾਂ, ਕਿਉਂਕਿ ਦਿੱਲੀ 'ਚ ਸ਼ਰਾਬ ਨੀਤੀ 'ਚ ਗ੍ਰਿਫਤਾਰੀਆਂ ਨੇ ਔਰ ਪੰਜਾਬ 'ਚ ਸੰਗਰੂਰ ਜ਼ਿਲ੍ਹੇ ਔਰ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਸ਼ਰਾਬ ਦੇ ਨਾਲ 20 ਦੇ ਕਰੀਬ ਜਾਂ 20 ਤੋਂ ਕੁਝ ਜ਼ਿਆਦਾ ਮੌਤਾਂ ਦੀਆਂ ਖਬਰਾਂ ਨੇ। ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਉਚੇਚੇ ਤੌਰ ਤੇ ਜਿਹੜੇ ਪਰਿਵਾਰਾਂ ਦੇ ਵਿੱਚ ਮੌਤਾਂ ਹੋਈਆਂ, ਉਹਨਾਂ ਨੂੰ ਨਿੱਜੀ ਤੌਰ ਤੇ, ਸਮੂਹਿਕ ਤੌਰ ਤੇ ਮਿਲ ਕੇ ਆਏ ਨੇ। ਪੰਜਾਬ ਦੀ ਜਿਹੜੀ ਵਿਰੋਧੀ ਧਿਰਾਂ ਨੇ, ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ। ਸੁਖਬੀਰ ਬਾਦਲ ਹੋਣ, ਸੁਨੀਲ ਜਾਖੜ ਹੋਣ, ਸੁਖਪਾਲ ਖਹਿਰਾ ਹੋਣ, ਇਹ ਸਾਰੀਆਂ ਧਿਰਾਂ ਨੇ ਦੱਬ ਕੇ ਸਿਆਸੀ ਹਮਲਾ ਭਗਵੰਤ ਮਾਨ ਦੀ ਸਰਕਾਰ ਤੇ ਕੀਤਾ ਹੈ। ਇਹਨਾਂ ਦਾ ਕਹਿਣਾ ਹੈ ਕਿ ਦਿੱਲੀ ਦੇ ਵਿੱਚ ਜਿਵੇਂ ਐਕਸਾਈਜ਼ ਪਾਲਿਸੀ ਦੇ ਵਿੱਚ ਘੁਟਾਲਾ ਹੋਇਆ ਹੈ, ਉਸੇ ਤਰ੍ਹਾਂ ਪੰਜਾਬ 'ਚ ਵੀ ਜਾਂਚ ਕੀਤੀ ਜਾਵੇ। ਹੁਣ ਪੰਜਾਬ ਵਾਲੇ ਕਹਿੰਦੇ ਪੰਜਾਬ ਦੀ ਐਕਸਾਈਜ਼ ਪਾਲਿਸੀ ਦੀ ਵੀ ਜਾਂਚ ਕਰੋ। ਹਾਲਾਂਕਿ ਪੰਜਾਬ ਦੀ ਐਕਸਾਈਜ਼ ਪਾਲਿਸੀ ਦਾ ਰੈਵਨਿਊ ਵਧਿਆ ਹੈ, ਪਰ ਫਿਰ ਵੀ ਵਿਰੋਧੀ ਧਿਰਾਂ ਦਾ ਕਹਿਣਾ ਕਿ ਇਹਦੀ ਜਾਂਚ ਕਰੋ। ਔਰ ਭਗਵੰਤ ਮਾਨ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਵੀ ਪੰਜਾਬ ਦੇ ਵਿੱਚ ਨਕਲੀ ਸ਼ਰਾਬ ਬਣਾਈ, ਅਸੀਂ ਬਖਸ਼ਣਾ ਨਹੀਂ। ਔਰ ਜਿਹੜੇ ਸੰਗਰੂਰ ਦੇ ਵਿੱਚ ਜਿਨ੍ਹਾਂ ਨੇ ਇਹ ਕਾਂਡ ਕੀਤਾ ਨਕਲੀ ਸ਼ਰਾਬ ਦਾ, ਉਹਨਾਂ ਤੇ ਧਾਰਾ 302 ਵੀ ਜੋੜੀ ਜਾਊਗੀ ਔਰ ਕਿਸੇ ਦਾ ਵੀ ਜੇ ਨਾਮ ਆਊਗਾ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਪੂਰੇ ਪੰਜਾਬ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਕਮ ਦਿੱਤੇ ਡੀਜੀਪੀ ਗੌਰਵ ਯਾਦਵ ਨੂੰ, ਔਰ ਡੀਜੀਪੀ ਵੱਲੋਂ ਵੀ ਲਗਾਤਾਰ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਿਗਰਾਨੀ ਰੱਖੀ ਜਾ ਰਹੀ ਹੈ। ਕੱਲ੍ਹ ਵੀ ਪੰਜਾਬ 'ਚ, ਪਰਸੋਂ ਵੀ ਪੰਜਾਬ 'ਚ ਕਈ ਜਗ੍ਹਾ ਤੋਂ ਕੱਚਾ ਲਾਹਣ ਬਰਾਮਦ ਕੀਤਾ ਗਿਆ, ਸ਼ਰਾਬ ਬਣਾਉਣ ਦਾ ਸਮਾਨ ਬਰਾਮਦ ਕੀਤਾ ਗਿਆ ਔਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੌਕਸੀ ਕਰ ਦਿੱਤੀ ਗਈ ਹੈ ਵੀ ਕਿਸੇ ਵੀ ਕੀਮਤ ਤੇ ਕੋਈ ਨਕਲੀ ਸ਼ਰਾਬ ਨਾ ਬਣਾਵੇ, ਕਿਉਂਕਿ ਚੋਣਾਂ ਦੇ ਦਿਨਾਂ ਦੇ ਵਿੱਚ ਨਕਲੀ ਸ਼ਰਾਬ ਦੀ ਖਪਤ ਵੱਧਦੀ ਹੈ ਔਰ ਬਹੁਤ ਸਾਰੇ ਜਿਹੜੇ ਕ੍ਰਿਮੀਨਲ ਲੋਕ ਨੇ, ਉਹ ਗੈਰ ਕਾਨੂੰਨੀ ਸ਼ਰਾਬ ਦੇ ਧੰਦੇ 'ਚ ਪੈਂਦੇ ਨੇ। ਲੋਕਾਂ ਨੂੰ ਵੀ ਅਵੇਅਰ ਹੋਣ ਦੀ ਲੋੜ ਹੈ, ਸਾਰੇ ਆਸ-ਪਾਸ ਦੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾਵੇ। ਉਂਝ ਤਾਂ ਸ਼ਰਾਬ ਨਹੀਂ ਪੀਣੀ ਚਾਹੀਦੀ, ਪਰ ਜਿਹੜੇ ਲੋਕ ਸ਼ਰਾਬ ਪੀਣਾ ਚਾਹੁੰਦੇ ਨੇ, ਨਹੀਂ ਛੱਡ ਸਕਦੇ ਜਾਂ ਕੋਈ ਵੀ ਵਜ੍ਹਾ ਕਰਕੇ ਸ਼ਰਾਬ ਦਾ ਸੇਵਨ ਕਰਦੇ ਨੇ, ਘੱਟੋ ਘੱਟ ਉਹ ਜ਼ਹਿਰ ਨਾ ਪੀਣ। ਮਤਲਬ ਜਿਹੜੇ ਲੋਕ ਤੁਰੇ ਜਾਂਦੇ ਵਿਅਕਤੀ ਤੋਂ, ਕੋਈ ਪ੍ਰਾਈਵੇਟ ਗੱਡੀ ਤੋਂ ਸ਼ਰਾਬ ਖਰੀਦ ਲੈਂਦੇ ਨੇ ਵੀ ਅਸਲੀ ਨਾਲੋਂ ਅਸੀਂ ਸਸਤੀ ਦੇ ਰਹੇ ਹਾਂ। ਸੰਗਰੂਰ ਵਾਲੇ ਪਾਸੇ ਵੀ ਇਹੀ ਹੋਇਆ। ਸੋ ਸ਼ਰਾਬ ਲੈਣ ਤੋਂ ਪਹਿਲਾਂ 100 ਵਾਰ ਚੈੱਕ ਕਰੋ ਕਿ ਉਹ ਕੋਈ ਵਿਅਕਤੀ ਗੈਰ ਕਾਨੂੰਨੀ ਤਾਂ ਨਹੀਂ, ਕ੍ਰਿਮੀਨਲ ਤਾਂ ਨਹੀਂ, ਕਿਉਂਕਿ ਕਾਰਾਂ, ਸਕੂਟਰਾਂ 'ਚ, ਟਰਾਲੀਆਂ 'ਚ, ਟਰੱਕਾਂ 'ਚ ਸ਼ਰਾਬ ਨਹੀਂ ਵੇਚੀ ਜਾ ਸਕਦੀ। ਸੋ ਸ਼ਰਾਬ ਅਗਰ ਖਰੀਦਣੀ ਹੈ ਤੇ ਸ਼ਰਾਬ ਦਾ ਜਿਹੜਾ ਕਾਨੂੰਨੀ ਜਿਹੜੀ ਥਾਂ ਹੈ, ਸ਼ਰਾਬ ਦਾ ਠੇਕਾ, ਉੱਥੋਂ ਜਾ ਕੇ ਖਰੀਦੋ, ਪੂਰੀ ਤਸੱਲੀ ਕਰਕੇ ਬਿੱਲ ਮੰਗੋ ਪੂਰੀ ਤਸੱਲੀ ਕਰਕੇ ਫਿਰ ਉੱਥੋਂ ਸ਼ਰਾਬ ਲੈਣੀ ਚਾਹੀਦੀ ਹੈ। ਇਹ ਵੇਲਾ ਆ ਗਿਆ, ਕਿਉਂਕਿ ਸ਼ਰਾਬ ਦੇ ਵਿੱਚ ਜਦੋਂ ਗੈਰ ਕਾਨੂੰਨੀ ਸ਼ਰਾਬ ਬਣਦੀ ਹੈ, ਉਹਦੇ ਵਿੱਚ ਬੋਤਲ ਵੀ ਅਸਲੀ ਵਰਗੀ ਹੁੰਦੀ ਹੈ, ਸਟੀਕਰ ਵੀ ਅਸਲੀ ਵਰਗੇ ਲਾ ਦਿੰਦੇ ਨੇ ਤੇ ਵਿੱਚ ਸ਼ਰਾਬ ਨਹੀਂ, ਜ਼ਹਿਰ ਹੁੰਦੀ ਹੈ। ਸੋ ਇਸ ਕਰਕੇ ਸਾਰੇ ਉਹ ਲੋਕ ਜਿਹੜੇ ਭਾਵੇਂ ਦੇਸੀ ਦੇ ਨਾਂ ਤੇ ਖਰੀਦ ਲੈਂਦੇ ਨੇ ਕਿ ਇਹ ਲੋਕਲ ਸ਼ਰਾਬ ਹੈ, ਉਹ ਵੀ ਸੋਚ ਸਮਝ ਕੇ ਲਓ, ਕਿਉਂਕਿ ਜ਼ਹਿਰ ਜ਼ਹਿਰ ਹੈ। ਬਹੁਤ ਸਾਰੇ ਲੋਕਾਂ ਨੇ ਉੱਥੇ ਜ਼ਹਿਰ ਪੀ ਲਈ ਔਰ ਪੁਲਿਸ ਇਹ ਵੀ ਲੱਭ ਰਹੀ ਹੈ ਕਿ ਬਹੁਤ ਸਾਰੇ ਲੋਕ ਤਾਂ ਮਾਰੇ ਗਏ, ਦੁਨੀਆ ਤੋਂ ਚਲੇ ਗਏ ਸ਼ਰਾਬ ਪੀਣ ਨਾਲ ਸੰਗਰੂਰ 'ਚ, ਪਰ ਕਈ ਲੋਕਾਂ ਨੇ, ਕਿਉਂਕਿ ਬੋਤਲਾਂ ਉਹਨਾਂ ਨੇ ਜ਼ਿਆਦਾ ਵੇਚੀਆਂ ਸੀ, ਕਈ ਲੋਕਾਂ ਨੇ ਹਜੇ ਤੱਕ ਹੋ ਸਕਦਾ ਉਹ ਬੋਤਲਾਂ ਸਾਂਭ ਕੇ ਰੱਖੀਆਂ ਹੋਣ। ਸੋ ਪੁਲਿਸ ਨੂੰ ਮੋੜੋ ਔਰ ਉਹਦੀ ਜਾਣਕਾਰੀ ਪੁਲਿਸ ਨੂੰ ਦਿਓ ਕਿ ਕਿਸ ਤੋਂ ਤੁਸੀਂ ਖਰੀਦੀ ਹੈ ਔਰ ਉਹਨੂੰ ਪੀਓ ਨਾ। ਸੋ ਜੇ ਕਿਸੇ ਵੀ ਵਿਅਕਤੀ ਨੇ ਤੁਰੇ ਜਾਂਦੇ ਤੋਂ ਬੋਤਲ ਲੈ ਕੇ ਪਿਛਲੇ ਦਿਨਾਂ 'ਚ ਰੱਖੀ ਹੈ ਤੇ ਉਹ ਨਾ ਪੀਓ। ਇਸੇ ਕਰਕੇ ਚੋਣਾਂ ਦੇ ਦਿਨਾਂ ਦੇ ਵਿੱਚ ਜੇ ਕੋਈ ਵੋਟਾਂ ਕਰਕੇ ਵੀ ਸ਼ਰਾਬ ਵੰਡੇ, ਇਸ ਵਾਰ ਨਾ ਪੀਓ, ਕਿਉਂਕਿ ਇਹ ਵੀ ਹੋ ਸਕਦਾ ਕਿ ਉਹਦੇ ਵਿੱਚ ਜ਼ਹਿਰ ਹੋਵੇ, ਉਹ ਨਕਲੀ ਸ਼ਰਾਬ ਹੋਵੇ। ਇਸ ਕਰਕੇ ਜੇ ਸ਼ਰਾਬ ਪੀਣੀ ਹੈ ਤੇ ਕਾਨੂੰਨੀ ਤੌਰ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਸ਼ਰਾਬ ਦੇ ਠੇਕੇ ਤੋਂ ਰਸੀਦ ਲੈ ਕੇ ਫਿਰ ਬੋਤਲ ਲਓ। ਅੱਜ ਦੇ ਸਮੇਂ 'ਚ ਸ਼ਰਾਬ ਦੀ ਬੋਤਲ ਨਸ਼ਾ ਨਹੀਂ, ਜ਼ਹਿਰ ਹੈ।
ਇੱਥੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ। ਤੁਹਾਡਾ ਆਪਣਾ ਡੈਮੋਕ੍ਰੈਟਿਕ ਰਾਈਟ ਹੈ, ਲੋਕਤੰਤਰਿਕ ਹੱਕ ਹੈ, ਜਿਹੜੀ ਮਰਜ਼ੀ ਪਾਰਟੀ ਨਾਲ ਖੜੋ। ਪਰ ਇੱਕ ਮੈਂ ਬੇਨਤੀ ਕਰਦਾ, ਭਾਵੇਂ ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਪਾਓ। ਕਿਸੇ ਮਾਮੇ ਫੁੱਫੜ ਦੇ ਕਹਿਣ ਤੇ ਨਾ ਪਾਓ, ਕਿਸੇ ਤੋਂ ਪੈਸੇ ਲੈ ਕੇ ਜਾਂ ਦਾਰੂਆਂ ਲੈ ਕੇ ਇਹ ਉਹ ਨਹੀਂ ਪਾਓ। ਇਹ ਹੁਣ ਫੇਰ ਆਉਣਗੇ ਹੁਣ ਵੰਡਣ, ਸਾਡੇ ਕੋਲ ਤਾਂ ਹੈ ਨਹੀਂ। ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਆਹ ਬੋਰਡ, ਆਹ ਜਿਹੜਾ ਬੋਰਡ ਹੈ, ਮੈਨੂੰ ਲੱਗਦਾ ਵੀ 150-200 ਸਾਲ ਤਾਂ ਪੁਰਾਣਾ ਹੋਊਗਾ, 100 ਸਾਲ ਹੋਊਗਾ। ਕਿੰਨੇ ਤੂਫਾਨ ਤੇ ਕਿੰਨੀਆਂ ਹਨੇਰੀਆਂ ਚੱਲੀਆਂ ਹੋਣਗੀਆਂ, ਫਿਰ ਵੀ ਕਿਉਂ ਖੜਾ ਹੈ? ਜੜਾਂ ਨਾਲ ਜੁੜਿਆ ਹੋਇਆ। ਗਮਲੇ ਵਾਲੇ ਬੂਟੇ ਜਿਹੜੇ ਨੇ, ਛੋਟੀ ਜਿਹੀ ਹਨੇਰੀ ਨਾਲ ਹੀ ਡਿੱਗ ਪੈਂਦੇ ਨੇ। ਇਹਦੀਆਂ ਜੜਾਂ ਨੇ। ਮੈਂ ਪਿੰਡਾਂ ਨਾਲ ਜੁੜਿਆ ਹੋਇਆ। ਆਹ ਸਤੌਜ ਮੇਰਾ, ਗੁੱਜਰਾਂ 'ਚ ਸਾਡੀਆਂ 10-11 ਰਿਸ਼ਤੇਦਾਰੀਆਂ ਸਤੌਜ ਨੇ। ਇੱਥੋਂ ਕੁੜੀਆਂ ਵਿਆਹੀਆਂ ਨੇ, ਸਾਡੇ ਪਿੰਡੋਂ ਕੁੜੀਆਂ ਇੱਥੇ ਵਿਆਹੀਆਂ ਨੇ, ਹਨਾ। ਪੱਤਲਾਂ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਪਹਿਲਾਂ। ਸੋ ਆਪਾਂ ਤਾਂ ਆਪਣੇ ਪਿੰਡ ਆ ਯਾਰ, ਤੁਸੀਂ ਤਾਂ ਮੇਰੇ ਚਾਚੇ ਤਾਏ ਹੋ, ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ। ਇਹਨਾਂ ਨੇ ਕੀ ਕੀਤਾ ਸੀ? ਅੱਛਾ, ਪਹਿਲਾਂ ਇਹ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ? ਆਉਂਦੇ ਹੀ ਨਹੀਂ ਸੀਗੇ। ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲਏ, ਲੋਕਾਂ ਨੇ ਬਾਹਰੋਂ ਲਾਤੇ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਐਂ ਰਹਾਂਗੇ। ਪਰਿਵਾਰਾਂ 'ਚ ਦੁੱਖ ਆ ਗਿਆ, ਚਲੋ ਪਰਮਾਤਮਾ ਦਾ ਭਾਣਾ, ਆਪਾਂ ਬਦਲ ਨਹੀਂ ਸਕਦੇ, ਜੋ ਮਿੱਠਾ ਜਾਣਨਾ ਪੈਂਦਾ ਭਾਣੇ ਨੂੰ। ਪਰ ਉਹ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ, ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ, ਮੈਂ ਪਰਿਵਾਰਾਂ ਨੂੰ ਸੰਭਾਲੂੰਗਾ।
ਡੱਲਾ ਜੀ, ਜਦੋਂ ਗੱਲ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ, ਤਾਂ ਲਗਾਤਾਰ ਕਈ ਤਰ੍ਹਾਂ ਦੀਆਂ ਚਰਚਾਵਾਂ ਰਹੀਆਂ ਕਿ ਗੱਠਜੋੜ ਹੋ ਸਕਦਾ ਹੈ, ਗੱਠਜੋੜ ਹੋ ਰਿਹਾ ਹੈ, ਕਿਸੇ ਵੀ ਵੇਲੇ ਜੋ ਹੈ ਐਲਾਨ ਹੋ ਸਕਦਾ ਹੈ ਇਸ ਗੱਠਜੋੜ ਨੂੰ ਲੈ ਕੇ। ਪਰ ਅਕਾਲੀ ਦਲ ਨੇ ਗੱਠਜੋੜ ਦੀਆਂ ਸਾਰੀਆਂ ਹੀ ਸੰਭਾਵਨਾਵਾਂ ਦੇ ਉੱਪਰ ਬ੍ਰੇਕਾਂ ਜ਼ਰੂਰ ਲਗਾ ਦਿੱਤੀਆਂ ਨੇ। ਸੋ ਹੁਣ ਅਜਿਹੀ ਸਥਿਤੀ ਦੇ ਵਿੱਚ ਜੇਕਰ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ ਤਾਂ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰੇਗਾ, ਕਦੋਂ ਕਰੇਗਾ, ਇਸ ਉੱਪਰ ਵੀ ਹਲੇ ਸਵਾਲ ਹੈ, ਕਿਉਂਕਿ ਅਗਰ ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਜ਼ਰੂਰ ਹੁੰਦੀ ਸੀ ਜੋ ਸਭ ਤੋਂ ਪਹਿਲਾਂ ਆਪਣੇ ਉਮੀਦਵਾਰਾਂ ਦੇ ਨਾਂ ਦਾ ਐਲਾਨ ਕਰ ਦਿੰਦੀ ਸੀ। ਸੋ ਹੁਣ ਆਪਣੇ ਹਲੇ ਵੀ ਜੋ ਹੈ ਅਗਰ ਆਪਾਂ ਦੇਖ ਰਹੇ ਹਾਂ, ਆਪਣੇ ਉਮੀਦਵਾਰਾਂ ਦੇ ਨਾਂ ਦਾ ਐਲਾਨ ਨਹੀਂ ਕੀਤਾ ਗਿਆ ਅਕਾਲੀ ਦਲ ਤੋਂ ਵੱਲੋਂ। ਹਾਲਾਂਕਿ ਜਿਹੜੇ ਗੱਠਜੋੜ ਦੀਆਂ ਸੰਭਾਵਨਾਵਾਂ ਨੂੰ ਬ੍ਰੇਕਾਂ ਜ਼ਰੂਰ ਲਗਾ ਦਿੱਤੀਆਂ, ਕੁਝ ਬਿਆਨ ਇਸ ਤਰ੍ਹਾਂ ਦੇ ਆਏ ਤੇ ਪਰ ਹਲੇ ਵੀ ਉਮੀਦਵਾਰਾਂ ਦੇ ਨਾਂ ਦੇ ਐਲਾਨ ਨਾ ਹੋਣਾ, ਕੀ ਮੰਨਿਆ ਜਾ ਸਕਦਾ ਹੈ ਕਿ ਹਲੇ ਵੀ ਸ਼ਾਇਦ ਕਿਤੇ ਨਾ ਕਿਤੇ ਅਕਾਲੀ ਦਲ ਜੋ ਹੈ ਉਮੀਦਵਾਰਾਂ ਦਾ ਐਲਾਨ ਇਸੇ ਲਈ ਨਹੀਂ ਕਰ ਰਹੀ ਕਿ ਅਕਾਲੀ ਦਲ ਗੱਠਜੋੜ ਦੇ ਇੰਤਜ਼ਾਰ ਵਿੱਚ ਹੈ? ਸੋ ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਸਾਰੀਆਂ ਸਥਿਤੀਆਂ ਦੇ ਉੱਪਰ?
ਹਰਜੋਤ ਜੀ, ਕੱਲ ਭਾਰਤੀ ਜਨਤਾ ਪਾਰਟੀ ਨੇ ਇੱਕ ਹੋਰ ਸੂਚੀ ਜਾਰੀ ਕੀਤੀ। ਉਹਦੇ ਵਿੱਚ ਜਿਹੜੇ ਰਮਾਇਣ ਦੇ ਵਿੱਚ ਸ਼੍ਰੀ ਰਾਮ ਜੀ ਦੀ ਭੂਮਿਕਾ ਅਦਾ ਕਰਦੇ ਸੀ ਇੱਕ ਕਲਾਕਾਰ ਅਰੁਣ ਗੋਇਲ, ਅਰੁਣ ਗੋਇਲ ਨੂੰ ਉਹਨਾਂ ਨੇ ਮੇਰਠ ਤੋਂ ਉੱਤਰ ਪ੍ਰਦੇਸ਼ ਦੇ ਵਿੱਚ ਉਮੀਦਵਾਰ ਬਣਾਇਆ ਲੋਕ ਸਭਾ ਚੋਣ ਦੇ ਲਈ। ਔਰ ਬੀਬੀ ਕੰਗਨਾ ਰਣੌਤ, ਜਿਹੜੇ ਫਿਲਮੀ ਕਲਾਕਾਰ ਨੇ ਔਰ ਬਹੁਤ ਜ਼ਿਆਦਾ ਚਰਚਿਤ ਰਹੇ ਜਦੋਂ ਉਹਨਾਂ ਨੇ ਕਿਸਾਨ ਅੰਦੋਲਨ ਤੇ ਇੱਕ ਬਜ਼ੁਰਗ ਮਾਤਾ ਤੇ ਟਿੱਪਣੀ ਕੀਤੀ ਸੀ, ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੀ ਮੰਡੀ ਸੀਟ ਤੋਂ ਲੋਕ ਸਭਾ ਦਾ ਉਮੀਦਵਾਰ ਬਣਾਇਆ ਗਿਆ। ਹੁਣ ਤੁਸੀਂ ਵੇਖੋ ਕਿ ਕੁਝ ਦਿਨ ਪਹਿਲਾਂ ਜਿਹੜੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਉੱਥੋਂ ਕਾਂਗਰਸ ਪਾਰਟੀ ਦੇ ਸੂਬੇ ਦੇ ਹਿਮਾਚਲ ਦੇ ਪ੍ਰਧਾਨ ਬੀਬੀ ਪ੍ਰਤਿਭਾ ਸਿੰਘ, ਵੀਰਭੱਦਰ ਸਿੰਘ ਦੇ ਧਰਮ ਪਤਨੀ, ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਮੰਡੀ ਤੋਂ ਚੋਣ ਨਹੀਂ ਲੜਨੀ। ਇਲਜ਼ਾਮ ਇਹ ਲੱਗੇ ਸੀ ਕਿ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਝੁਕਾਅ ਬੀਜੇਪੀ ਵਾਲੇ ਪਾਸੇ ਹੋ ਸਕਦਾ ਹੈ। ਉਹਨਾਂ ਦਾ ਬੇਟਾ ਬੀਜੇਪੀ 'ਚ ਹੈ, ਕਿਸੇ ਨੇ ਬੀਜੇਪੀ ਛੱਡੀ ਨਹੀਂ, ਉਹਨਾਂ ਨੂੰ ਗਿਲੇ ਸ਼ਿਕਵੇ ਜ਼ਰੂਰ ਨੇ ਕਾਂਗਰਸ ਨਾਲ, ਪਰ ਹੁਣ ਉੱਥੇ ਬੀਬੀ ਕੰਗਨਾ ਰਣੌਤ ਨੂੰ ਬੀਜੇਪੀ ਨੇ ਉਮੀਦਵਾਰ ਬਣਾ ਦਿੱਤਾ ਹੈ। ਇਹਦਾ ਮਤਲਬ ਹੈ ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਵਿੱਚ ਕੰਗਨਾ ਰਣੌਤ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੋਣਗੇ। ਮੂਲ ਰੂਪ ਦੇ ਵਿੱਚ ਬੀਬੀ ਕੰਗਨਾ ਰਣੌਤ ਹਿਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਹੈ। ਇਸੇ ਤਰ੍ਹਾਂ ਅਰੁਣ ਗੋਇਲ ਨੂੰ ਯੂਪੀ 'ਚੋਂ ਉਮੀਦਵਾਰ ਬਣਾਇਆ ਗਿਆ, ਪਰ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਨੇ ਇਸ ਸੂਚੀ ਦੇ ਵਿੱਚ ਵੀ ਕਿਸੇ ਉਮੀਦਵਾਰ ਦਾ ਨਾਮ ਨਹੀਂ ਐਲਾਨਿਆ। ਇਹਦੇ ਤੋਂ ਇਹ ਸੰਭਾਵਨਾਵਾਂ ਫੇਰ ਪ੍ਰਬਲ ਹੁੰਦੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਕਿਤੇ ਨਾ ਕਿਤੇ ਚਾਹੁੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਕਾਲੀ ਦਲ ਨਾਲ ਗੱਠਜੋੜ ਕਰੀਏ। ਅਮਿਤ ਸ਼ਾਹ ਉਹਨਾਂ ਨੇ ਕੁਝ ਦਿਨ ਪਹਿਲਾਂ ਇਸ ਗੱਲ ਦਾ ਖੁਲਾਸਾ ਕੀਤਾ ਸੀ ਕਿ ਸਾਡੀ ਅਕਾਲੀ ਦਲ ਨਾਲ ਗੱਲਬਾਤ ਚੱਲ ਰਹੀ ਹੈ। ਹੁਣ ਗੱਲ ਅਕਾਲੀ ਦਲ ਦੀ।
ਅਗਲੇ 5-7 ਦਿਨ ਅਗਰ ਅਕਾਲੀ ਦਲ ਆਪਣੇ ਕਿਸੇ ਉਮੀਦਵਾਰ ਦੇ ਨਾਂ ਦਾ ਐਲਾਨ ਨਹੀਂ ਕਰਦਾ, ਜਦਕਿ ਉਮੀਦ ਹੈ ਕਿ ਉਹ ਅਗਲੇ 5-7 ਦਿਨਾਂ ਦੇ ਵਿੱਚ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਸ਼ੁਰੂ ਕਰ ਦੇਣਗੇ, ਅਗਰ ਨਹੀਂ ਕਰਦਾ ਅਕਾਲੀ ਦਲ, ਫਿਰ ਇਹ ਮੰਨਿਆ ਜਾਏਗਾ ਕਿ ਅਕਾਲੀ ਦਲ ਵੀ ਹਜੇ ਇਸ ਸੋਚ 'ਚ ਹੈ ਕਿ ਕਿਤੇ ਨਾ ਕਿਤੇ ਅਸੀਂ ਬੀਜੇਪੀ ਨਾਲ ਅਗਰ ਕਿਸੇ ਸਮਝੌਤੇ 'ਚ ਆ ਜਾਈਏ। ਉਂਝ ਇਹਦੀ ਸੰਭਾਵਨਾ ਬਹੁਤ ਘੱਟ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਜਿਹੜੀ ਪਰਸੋਂ ਹੋਈ ਹੈ, ਉਹਦੇ ਵਿੱਚ ਸਾਫ਼ ਹੋ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਅਗਰ ਬੀਜੇਪੀ ਨਾਲ ਸਮਝੌਤਾ ਕਰੇਗਾ ਤੇ ਲੋਕ ਉਹਨਾਂ ਮੁੱਦਿਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਵਾਲ ਖੜੇ ਕਰਨਗੇ ਜਿਨ੍ਹਾਂ ਮੁੱਦਿਆਂ ਤੇ ਅਕਾਲੀ ਦਲ ਲੜਾਈ ਲੜਨ ਦਾ ਦਾਅਵਾ ਕਰ ਰਿਹਾ। ਭਾਵੇਂ ਉਹ ਬੰਦੀ ਸਿੰਘਾਂ ਦਾ ਮਸਲਾ ਹੈ, ਭਾਵੇਂ Amritpal Singh ਦੀ ਰਿਹਾਈ ਦਾ ਮਸਲਾ ਹੈ, ਭਾਵੇਂ ਕਿਸਾਨਾਂ ਦੀਆਂ ਮੰਗਾਂ ਦਾ ਮਸਲਾ ਹੈ, ਭਾਵੇਂ ਬਲਵੰਤ ਸਿੰਘ ਰਾਜੋਆਣਾ ਦੀ ਉਮਰ ਕੈਦ ਦੀ ਤਬਦੀਲੀ ਦਾ ਮਸਲਾ ਹੈ, ਫਾਂਸੀ ਦਾ ਉਮਰ ਕੈਦ 'ਚ ਤਬਦੀਲੀ ਦਾ ਮਸਲਾ ਹੈ। ਸੋ ਇਹ ਸਾਰੇ ਮਸਲੇ ਨੇ ਜਿਹੜੇ, ਫਿਰ ਇਹ ਲੱਗੇਗਾ ਕਿ ਅਕਾਲੀ ਦਲ ਸਮਝੌਤਾ ਕਰ ਗਿਆ। ਇਸ ਕਰਕੇ ਇਹ ਗੁੰਜਾਇਸ਼ ਬਹੁਤ ਘੱਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਬੀਜੇਪੀ ਨਾਲ ਸਮਝੌਤਾ ਕਰੇਗਾ। ਪਰ ਸਵਾਲ ਇਹ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰੇਗਾ? ਮਨਪ੍ਰੀਤ ਇਆਲੀ ਜਿਹੜੇ ਐਮਐਲਏ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਵੀ ਇੱਕ ਵੀਡੀਓ ਜਾਰੀ ਕੀਤੀ। ਉਹ ਪਹਿਲਾਂ ਵੀ ਕਹਿੰਦੇ ਸੀ ਕਿ ਬੀਜੇਪੀ ਨਾਲ ਸਮਝੌਤਾ ਉਹਨਾਂ ਹਾਲਾਤਾਂ 'ਚ ਕੀਤਾ ਜਾਵੇ ਜਦੋਂ ਬੀਜੇਪੀ ਸਾਡੀਆਂ ਮੰਗਾਂ ਮੰਨੇ ਔਰ ਸਾਡੇ ਖੇਤਰਵਾਦ ਦੇ ਮੁੱਦੇ ਨਾਲ ਜੁੜੀਆਂ ਮੰਗਾਂ ਮੰਨੇ। ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਔਰ ਹੁਣ ਜਦੋਂ ਮੁਕਾਬਲਾ ਕੌਮੀ ਪਾਰਟੀਆਂ ਨਾਲ ਹੈ, ਬੀਜੇਪੀ ਕੌਮੀ ਪਾਰਟੀ ਹੈ, ਕਾਂਗਰਸ ਕੌਮੀ ਪਾਰਟੀ ਹੈ, ਆਮ ਆਦਮੀ ਪਾਰਟੀ ਵੀ ਕੌਮੀ ਪਾਰਟੀ ਬਣ ਗਈ ਹੈ, ਅਜਿਹੇ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਦੀ ਹੋਂਦ ਨੂੰ ਬਰਕਰਾਰ ਰੱਖ ਕੇ, ਖੇਤਰੀ ਮੁੱਦਿਆਂ ਨੂੰ ਅੱਗੇ ਰੱਖ ਕੇ ਅੱਗੇ ਵਧਣ ਦੇ ਯਤਨਾਂ 'ਚ ਹੈ। ਔਰ ਅਗਰ ਅਕਾਲੀ ਦਲ ਔਰ ਬੀਜੇਪੀ ਦਾ ਇਸ ਵੇਲੇ ਗੱਠਜੋੜ ਨਹੀਂ ਹੁੰਦਾ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ 2027 'ਚ ਇੱਕ ਵੱਡੀ ਧਿਰ ਵਜੋਂ ਉੱਭਰਨ ਦਾ ਸੁਪਨਾ ਸੋਚ ਸਕਦਾ ਹੈ। ਅਗਰ ਅਕਾਲੀ ਦਲ ਨੇ ਹੁਣ ਬੀਜੇਪੀ ਨਾਲ ਸਮਝੌਤਾ ਕੀਤਾ ਤੇ ਫਿਰ ਬਹੁਤ ਸਾਰੇ ਸਵਾਲ ਅਕਾਲੀ ਦਲ ਦੇ ਅੰਦਰੋਂ ਹੀ ਉੱਠਣੇ ਸ਼ੁਰੂ ਹੋਣਗੇ, ਜਿਹੜੇ ਕੁਝ ਦੇਰ ਪਹਿਲਾਂ ਤੱਕ ਉੱਠ ਰਹੇ ਸੀ, ਹੁਣ ਵੀ ਉੱਠ ਰਹੇ ਨੇ। ਪਰ ਕਿਉਂਕਿ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਕਈ ਮਤਿਆਂ ਤੇ ਅਕਾਲੀ ਦਲ ਨੇ ਫੇਰ ਸਟੈਂਡ ਲਿਆ, ਜਿਹਦੇ ਤੋਂ ਇਹ ਸੰਕੇਤ ਮਿਲਦੇ ਨੇ ਕਿ ਉਹ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਗੇ। ਅਗਰ ਬੀਜੇਪੀ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਬੰਦੀ ਸਿੰਘਾਂ ਦੇ ਮਾਮਲਿਆਂ 'ਚ ਫੈਸਲਾ ਕਰਦੀ, ਕਿਸਾਨਾਂ ਦੇ ਨਾਲ ਗੱਲਬਾਤ ਸਿਰੇ ਚੜਾ ਲੈਂਦੀ ਔਰ ਅਕਾਲੀ ਦਲ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਪੂਰਾ ਕਰਦੀ ਜਾਂ ਉਹਨਾਂ ਨੂੰ ਪੂਰਾ ਕਰਨ ਦਾ ਭਰੋਸਾ ਦਿੰਦੀ ਜਾਂ ਕੋਸ਼ਿਸ਼ ਕਰਦੀ, ਤਾਂ ਫਿਰ ਇਹ ਜਿਹੜੀਆਂ ਗੱਲਬਾਤ ਨੇ ਇਹ ਅੱਗੇ ਵੱਧ ਸਕਦੀਆਂ ਸੀ। ਹੁਣ ਕੁਝ ਫੈਸਲੇ ਨੇ ਜਿਹੜੇ ਐਡਮਿਨਿਸਟ੍ਰੇਟਿਵ ਫੈਸਲੇ ਨੇ, ਜਿਹੜੇ ਐਗਜ਼ੀਕਿਊਟਿਵ ਫੈਸਲੇ ਨੇ। ਅਗਰ ਬੀਜੇਪੀ ਉਸ ਤਰ੍ਹਾਂ ਦੇ ਕੁਝ ਫੈਸਲੇ ਕਰਦੀ ਹੈ, ਫਿਰ ਨਵੇਂ ਸਿਰੇ ਤੋਂ ਅਕਾਲੀ ਦਲ ਔਰ ਬੀਜੇਪੀ ਦੇ ਵਿੱਚ ਗੱਲਬਾਤ ਅੱਗੇ ਤੁਰ ਸਕਦੀ ਹੈ। ਪਰ ਮੈਨੂੰ ਲੱਗਦਾ ਹੈ ਕਿ ਹੁਣ ਤੱਕ ਜਿੰਨੀਆਂ ਵੀ ਸੀਟਾਂ ਨੂੰ ਵੰਡ ਨੂੰ ਲੈ ਕੇ ਜਾਂ ਸਮਝੌਤੇ ਦੀਆਂ ਗੱਲਾਂ ਤੁਰੀਆਂ ਸੀ, ਸੀਟਾਂ ਦੀ ਵੀ ਸਹਿਮਤੀ ਲਗਭਗ ਬਣ ਜਾਣੀ ਸੀ, ਪਰ ਮੁੱਦਿਆਂ ਤੇ ਸਹਿਮਤੀ ਨਹੀਂ ਬਣ ਰਹੀ, ਜਿਹੜਾ ਇਸ ਗੱਠਜੋੜ ਦੇ ਨਾ ਹੋਣ ਦਾ ਵੱਡਾ ਕਾਰਨ ਹੈ। ਅਜਿਹੇ ਵਿੱਚ ਹਰਜੋਤ ਜੀ, ਹੁਣ ਇਹ ਵੇਖਣਾ ਹੋਏਗਾ ਕਿ ਅਕਾਲੀ ਦਲ ਕਿਹੜੇ ਉਮੀਦਵਾਰਾਂ ਨੂੰ ਮੈਦਾਨ 'ਚ ਉਤਾਰਦਾ ਹੈ। ਉਂਝ ਅਗਲੇ 2-3 ਦਿਨਾਂ ਦੇ ਵਿੱਚ ਵਿੱਚ ਤਸਵੀਰ ਇਹ ਸਾਫ਼ ਹੋਣ ਲੱਗ ਜਾਏਗੀ ਕਿ ਅਕਾਲੀ ਦਲ ਦੇ ਕਿਹੜੇ ਉਮੀਦਵਾਰਾਂ ਨੂੰ ਲੁਕਵੀਂ ਥਾਪੀ ਮਿਲ ਗਈ ਤੇ ਉਹਨਾਂ ਨੇ ਚੋਣ ਪ੍ਰਚਾਰ 'ਚ ਤੇਜ਼ੀ ਸ਼ੁਰੂ ਕੀਤੀ। ਉਂਝ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਈ ਸੀਟਾਂ ਦੇ ਉੱਤੇ ਉਮੀਦਵਾਰ ਲਗਭਗ ਤੈਅ ਮੰਨੇ ਜਾ ਰਹੇ ਨੇ। ਸੁਖਦੇਵ ਸਿੰਘ ਢੀਂਡਸਾ ਦਾ ਪੁੱਤਰ ਪਰਮਿੰਦਰ ਢੀਂਡਸਾ ਸੰਗਰੂਰ ਤੋਂ ਲਗਭਗ ਤੈਅ ਮੰਨਿਆ ਜਾ ਸਕਦਾ ਹੈ। ਹੁਣ ਫੈਸਲਾ ਸ਼੍ਰੋਮਣੀ ਅਕਾਲੀ ਦਲ ਨੇ ਇਹ ਵੀ ਕਰਨਾ ਹੈ ਕਿ ਸੁਖਬੀਰ ਬਾਦਲ ਔਰ ਹਰਸਿਮਰਤ ਬਾਦਲ ਕੀ ਦੋਵੇਂ ਜਣੇ ਚੋਣ ਲੜਨਗੇ ਜਾਂ ਸਿਰਫ ਹਰਸਿਮਰਤ ਕੌਰ ਬਾਦਲ ਨੂੰ ਚੋਣ ਲੜਾਈ ਜਾਏਗੀ ਤੇ ਸੁਖਬੀਰ ਬਾਦਲ 2027 ਲਈ ਤਿਆਰੀ ਕਰਨਗੇ ਤੇ ਪਾਰਟੀ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਜਿਤਾਉਣ ਲਈ ਪ੍ਰਚਾਰ ਕਰਨਗੇ। ਅਗਰ sukhbir singh badal ਨਹੀਂ ਲੜਦੇ ਤੇ ਫਿਰੋਜ਼ਪੁਰ ਤੋਂ ਅਕਾਲੀ ਦਲ ਕਿਸੇ ਹੋਰ ਚਿਹਰੇ ਨੂੰ ਆਪਣਾ ਉਮੀਦਵਾਰ ਬਣਾ ਸਕਦਾ ਹੈ। ਔਰ ਇਸੇ ਤਰ੍ਹਾਂ ਚਰਚਾਵਾਂ ਨੇ ਕਿ bikram majithia, ਖਡੂਰ ਸਾਹਿਬ ਦੇ ਵਿੱਚ bikram majithia ਜਾਂ ਕੈਰੋਂ ਪਰਿਵਾਰ ਚੋਂ ਕਿਸੇ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਸੋ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ, ਉਹ ਵੀ ਬਹੁਤ ਅਹਿਮੀਅਤ ਰੱਖਦੀ ਹੈ। ਅੰਮ੍ਰਿਤਸਰ ਦੇ ਵਿੱਚ ਪਹਿਲਾਂ ਹੀ ਸੁਨੀਲ ਜੋਸ਼ੀ ਨੂੰ, ਉਹਨਾਂ ਦੇ ਨਾਂ ਨੂੰ, ਅਨਿਲ ਜੋਸ਼ੀ ਦੇ ਨਾਂ ਨੂੰ ਅੱਗੇ ਵਧਾਇਆ ਬੀਜੇਪੀ ਨੇ। ਸੋ ਕਈ ਸੀਟਾਂ ਨੇ ਜਿੱਥੇ ਭਾਰਤੀ ਜਨਤਾ ਪਾਰਟੀ ਨੂੰ ਨਵੇਂ ਚਿਹਰਿਆਂ ਦੀ ਲੋੜ ਪੈਣੀ। ਡਾਕਟਰ ਦਲਜੀਤ ਸਿੰਘ ਚੀਮਾ ਜਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਇਹ ਦੋਵੇਂ ਵੱਡੇ ਦਾਅਵੇਦਾਰ ਨੇ। ਇਹਨਾਂ ਦੇ ਵਿੱਚੋਂ ਕਿਸ ਨੂੰ ਟਿਕਟ ਦਿੱਤੀ ਜਾਂਦੀ ਹੈ ਅਗਰ ਇਹ ਇਕੱਲੇ ਲੜਦੇ ਨੇ? ਇਹ ਸਾਰੇ ਸਵਾਲ ਨੇ ਜਿਹੜੇ ਅਗਲੇ ਕੁਝ ਦਿਨਾਂ ਦੇ ਵਿੱਚ ਐਡਰੈਸ ਹੋਣਗੇ। ਔਰ ਅਕਾਲੀ ਦਲ ਅਗਰ ਇਸ ਹਫਤੇ ਆਪਣੀ ਸੂਚੀ ਜਾਰੀ ਕਰਨਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਆਮ ਤੌਰ ਤੇ ਜਦੋਂ ਪ੍ਰਕਾਸ਼ ਸਿੰਘ ਬਾਦਲ ਦੁਨੀਆ 'ਚ ਸੀ, ਸ਼੍ਰੋਮਣੀ ਅਕਾਲੀ ਦਲ ਅਜਿਹੀ ਪਾਰਟੀ ਸੀ ਜਿਹੜੀ ਸਭ ਤੋਂ ਪਹਿਲਾਂ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਕੇ ਚੋਣ ਪ੍ਰਚਾਰ ਦੇ ਵਿੱਚ ਰੁੱਝ ਜਾਂਦੀ ਸੀ। ਲੇਕਿਨ ਇਸ ਵਾਰ ਗੈਰ ਰਸਮੀ ਤੌਰ ਤੇ ਭਾਵੇਂ ਅਨਿਲ ਜੋਸ਼ੀ ਦਾ ਨਾਮ ਅੱਗੇ ਵਧਾਇਆ, ਭਾਵੇਂ ਲੁਧਿਆਣੇ ਦੇ ਵਿੱਚੋਂ ਇੱਕ ਲੀਡਰ ਦਾ ਨਾਮ ਅੱਗੇ ਵਧਾਇਆ, ਲੇਕਿਨ ਹਾਲੇ ਵੀ ਕਿਸੇ ਤਰ੍ਹਾਂ ਦੀ ਸੂਚੀ ਜਿਹੜੀ ਹੈ ਉਹ ਜਾਰੀ ਨਹੀਂ ਕੀਤੀ ਗਈ ਉਮੀਦਵਾਰਾਂ ਦੇ ਤੌਰ ਤੇ, ਜਿਹਦੇ ਵਿੱਚ ਸਾਰੇ ਜਾਂ ਕੁਝ ਉਮੀਦਵਾਰਾਂ ਦੇ ਨਾਮ ਹੋਣ। ਸੋ ਉਹਦਾ ਇੰਤਜ਼ਾਰ ਇਸ ਹਫਤੇ ਅਸੀਂ ਕਰ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।